बटा दे से शोभा यात्रा जो है पैदल यात्रा ध्यानपुर जा रही है और लोग की बहुत हर्षोल्लास से जाने के लिए तैयार है और ये दूसरी बार हम यहाँ से रथ जा रहे हैं और बाबा लाल जी के छः सौ जन्मदिन पर बहुत बहुत बधाइयाँ बहुत बहुत बधाइयाँ ਆਪ ਸਭ ਨੂੰ ਸਵਾਗਤ ਸਾਰਿਆਂ ਦਾ ਆਪ ਹਾਜ਼ਿਰ ਬਧਾਈ ਹੋ। ਜਗਿਆ ਪਰਵਾਕੀ ਆਲੇ ਬਿਆਲ ਮਹਾਰਾਜ ਕੀ ਜੈ ਜੈ ਸ਼ਰਵਾਦਾ ਜੀ। ਬੜੀ ਖੁਸ਼ੀ ਦੀ ਗੱਲ ਹੈ ਜੀ 바ਵਾ ਲਾਲ ਜੀ ਦਾ ਜਨਮ ਦਿਨ ਜਿਹੜਾ ਜਨਮ ਦਿਹਾੜਾ ਬੜੇ ਹੀ ਧੂਮ ਧਾਮ ਨਾਲ ਜਿਹੜਾ ਹਰ ਸਾਲ ਮਨਾਇਆ ਜਾਂਦਾ ਪਰ ਇਸ ਵਾਰ ਇੱਕ ਹੋਰ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ। ਸ਼੍ਰੀ 바ਵਾ ਲਾਲ ਜੀ ਦੇ ਜਨਮ ਦਿਹਾੜੇ ਤੇ ਇਨਾ ਇਕੱਠ ਔਰ ਮੈਨੂੰ ਖੁਸ਼ੀ ਐ ਇਸ ਗੱਲ ਦੀ ਸਾਡੀਆਂ ਮਾਵਾ ਭੈਣਾ ਸਾਡੇ ਨੌਜਵਾਨ ਵੀ ਸਾਡੇ ਬਜ਼ੁਰਗ ਇਸ ਦਿਹਾੜੇ ਤੇ ਪੈਦਲ ਹੀ ਧਿਆਨਪੁਰ ਤੱਕ ਜਿਹੜੇ ਨੇ ਉਹ ਜਾਂਦੇ ਨੇ ਔਰ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਵੀ ਜਿਹੜੀ ਸਾਡੇ ਧਿਆਨਪੁਰ ਬਾਬਾ ਲਾਲ ਜੀ ਦੀ ਜਗ੍ਹਾ ਹੈ ਲੱਖਾਂ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ ਕਿਉਂਕਿ ਮੇਰਾ ਬਾਈਪਾਸ ਤੇ ਘਰਿਆ ਜੀ ਉੱਥੋਂ ਜਿੰਨੇ ਜੰਮੂ ਤੋਂ ਸੰਗਤ ਆਉਂਦੀ ਆ ਕਸ਼ਮੀਰ ਤੋਂ ਆਉਂਦੀ ਆ ਉਹ ਆ ਕੇ ਇਹੋ ਗੱਲ ਪੁੱਛਦੇ ਆ 바ਵਾ ਲਾਲ ਜੀ ਦੇ ਦਰ ਤੇ ਜਾਣਾ ਸੋ ਕਹਿਣ ਦਾ ਭਾਵ ਜੇ ਬਾਹਰ ਦੇ ਆ ਕੇ ਆਪਣੀਆਂ ਝੋਲੀਆਂ ਭਰ ਸਕਦੇ ਨੇ ਤੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਜਾ ਕੇ ਉੱਥੇ ਸੇਵਾ ਕਰੀਏ ਔਰ ਉੱਥੋਂ ਦੇ ਜਾ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਭਰੀਏ ਔਰ ਮੈਂ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ बटा से शोभा यात्रा जो है पैदल यात्रा ध्यानपुर जा रही है और लोग की बहुत हर्षोल्लास से जाने के लिए तैयार है और ये दूसरी बार हम यहाँ से रथ जा रहे हैं और बाबा जी के छः सौ जन्मदिन पर बहुत बहुत बधाइयाँ बहुत बहुत बधाइयाँ ਹਾਰ ਦੀ ਖੁਆਗਤ ਸਵਾਗਤ ਹਾਰ ਦੀ ਬਤਾਈਓ ਜੀ ਪਰਵਾਹ ਕੀ ਲਾਲ ਜੀ ਬੜੀ ਖੁਸ਼ੀ ਦੀ ਗੱਲ ਹੈ ਜੀ 바ਵਾ ਲਾਲ ਜੀ ਦਾ ਜਨਮ ਦਿਨ ਜਿਹੜਾ ਜਨਮ ਦਿਹਾੜਾ ਬੜੇ ਹੀ ਧੂਮ ਧਾਮ ਨਾਲ ਜਿਹੜਾ ਹਰ ਸਾਲ ਮਨਾਇਆ ਜਾਂਦਾ ਪਰ ਇਸ ਵਾਰ ਇੱਕ ਹੋਰ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਸ਼੍ਰੀ 바ਵਾ ਲਾਲ ਜੀ ਦੇ ਜਨਮ ਦਿਹਾੜੇ ਤੇ ਇਨਾ ਇਕੱਠ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਸਾਡੀਆਂ ਮਾਵਾਂ ਭੈਣਾਂ ਸਾਡੇ ਨੌਜਵਾਨ ਵੀ ਸਾਡੇ ਬਜ਼ੁਰਗ ਇਸ ਦਿਹਾੜੇ ਤੇ ਪੈਦਲ ਹੀ ਧਿਆਨਪੁਰ ਤੱਕ ਜਿਹੜੇ ਨੇ ਉਹ ਜਾਂਦੇ ਨੇ ਔਰ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਵੀ ਜਿਹੜੀ ਸਾਡੇ ਧਿਆਨਪੁਰ ਬਾਬਾ ਲਾਲ ਜੀ ਦੀ ਜਗ੍ਹਾ ਹੈ ਲੱਖਾਂ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ ਕਿਉਂਕਿ ਮੇਰਾ ਬਾਈਪਾਸ ਤੇ ਘਰਿਆ ਜੀ ਉੱਥੋਂ ਜਿੰਨੇ ਜੰਮੂ ਤੋਂ ਸੰਗਤ ਆਉਂਦੀ ਆ ਕਸ਼ਮੀਰ ਤੋਂ ਆਉਂਦੀ ਆ ਉਹ ਆ ਕੇ ਇਹੋ ਗੱਲ ਪੁੱਛਦੇ 바ਵਾ ਲਾਲ ਜੀ ਦੇ ਦਰ ਤੇ ਜਾਣਾ ਸੋ ਕਹਿਣ ਦਾ ਭਾਵ ਜੇ ਬਾਹਰ ਦੇ ਆ ਕੇ ਆਪਣੀਆਂ ਝੋਲੀਆਂ ਭਰ ਸਕਦੇ ਨੇ ਤੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਜਾ ਕੇ ਉੱਥੇ ਸੇਵਾ ਕਰੀਏ ਔਰ ਉੱਥੋਂ ਦੇ ਜਾ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਭਰਿਏ ਔਰ ਮੈਂ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ